ਹੁਣ ਕੌਣ ਆ ਗਿਆ ਐਡੇ ਮੀਂਹ ਦੇ ਵਿੱਚ? ਇੱਕ ਤਾਂ ਇਹ ਦੋਵੇਂ ਜਦੋਂ ਘਰੇ ਨਹੀਂ ਨਾ ਹੁੰਦੇ, ਸਾਰਾ ਕੁਝ ਮੈਨੂੰ ਹੀ ਕਰਨਾ ਪੈਂਦਾ। ਹਾਂਜੀ, ਤੁਸੀਂ ਕੌਣ? ਕਿਹਨੂੰ ਮਿਲਣਾ ਜੀ?
ਹਾਂਜੀ ਜੀ, ਮੈਂ ਬਠਿੰਡੇ ਜੌਬ ਕਰਦੀ ਹਾਂ। ਇੱਥੇ ਕਿਸੇ ਨੇ ਕਿਰਾਏ 'ਤੇ ਘਰ ਦੱਸਿਆ ਸੀ ਤੇ ਜਦੋਂ ਮੈਂ ਇੱਥੇ ਆਈ ਤੇ ਹੁਣ ਉਹਨਾਂ ਨੇ ਮਨਾ ਕਰਤਾ।
ਅੱਛਾ ਜੀ, ਵੈਸੇ ਮੈਂ ਪਿੰਡ ਦੇ ਵਿੱਚ ਨਾ ਘੱਟ ਹੀ ਬਾਹਰ ਨਿਕਲਦੀ ਆ ਤੇ ਕਿਸੇ ਨੂੰ ਜਾਣਦੀ ਵੀ ਨਹੀਂ, ਤੇ ਫਿਰ ਹੁਣ?
ਜੀ, ਮੈਂ ਹੋਰ ਵੀ ਕਈ ਘਰ ਪੁੱਛ ਲਏ, ਪਰ ਮੈਨੂੰ ਕਿਤੇ ਵੀ ਰੂਮ ਨਹੀਂ ਮਿਲਿਆ ਹੈਗਾ ਤੇ ਮੈਨੂੰ ਕਿਸੇ ਨੇ ਦੱਸਿਆ ਸੀ ਵੀ ਪਹਿਲਾਂ ਵੀ ਤੁਹਾਡੇ ਘਰ ਕੋਈ ਕੁੜੀ ਰਹਿੰਦੀ ਸੀ। ਤੁਸੀਂ ਮੈਨੂੰ ਇੱਕ ਕਮਰਾ ਦੇ ਸਕਦੇ ਹੋ?
ਕਮਰਾ ਤਾਂ ਕੋਈ ਸਾਡੇ ਵੇਲਾ ਹੈ ਨਹੀਂ।
ਪਲੀਜ਼ ਦੀਦੀ, ਦੇਖਿਓ, ਮਨਾ ਨਾ ਕਰਿਓ। ਆਹ ਦੇਖ ਲਓ ਕਿੰਨੀ ਬਾਰਿਸ਼ ਹੋ ਰਹੀ ਆ, ਉੱਪਰੋਂ ਕਵੇਲਾ ਵੀ ਇੰਨਾ ਹੋ ਗਿਆ। ਮੈਂ ਹੁਣ ਕਿੱਥੇ ਜਾਊਂਗੀ? ਦੇ ਦਿਓ ਨਾ ਇੱਕ ਰੂਮ ਮੈਨੂੰ।
ਕੁੜੀ ਤਾਂ ਵੈਸੇ ਮੈਨੂੰ ਸਿਆਣੀ ਲੱਗਦੀ ਹੈ ਤੇ ਊਂ ਚੱਲ ਕਿਰਾਇਆ ਵੀ ਆ ਜਾਇਆ ਕਰੇਗਾ, ਚੱਲ ਕਹਿ ਹੀ ਦਿੰਨੀ ਆ।
ਦੀਦੀ, ਕੀ ਸੋਚਣ ਲੱਗ ਗਏ?
ਨਹੀਂ ਨਹੀਂ, ਕੁਛ ਨਹੀਂ। ਚਲੋ ਆ ਜਾਓ, ਹੈਗਾ ਇੱਕ ਰੂਮ, ਆ ਜਾਓ ਅੰਦਰ, ਮੀਂਹ ਵੀ ਪਈ ਜਾਂਦਾ ਨਾ।
ਹਾਂਜੀ ਦੀਦੀ।
ਆ ਜਾਓ, ਆ ਜਾਓ। ਦੇਖੋ, ਆਹ ਕਮਰਾ ਆ, ਕਾਫੀ ਟਾਈਮ ਦਾ ਖਾਲੀ ਪਿਆ ਸੀਗਾ।
ਕਮਰਾ ਤਾਂ ਦੀਦੀ ਬਹੁਤ ਸੋਹਣਾ ਹੈ ਤੇ ਖੁੱਲਾ ਡੁੱਲਾ ਵੀ ਆ।
ਹਾਂ।
ਮੈਨੂੰ ਦੀਦੀ ਕਮਰਾ ਪਸੰਦ ਆ।
ਪਸੰਦ ਆ ਤੁਹਾਨੂੰ?
ਹਾਂਜੀ।
ਅੱਛਾ ਚਲੋ ਠੀਕ ਹੈ। ਤੇ ਪਹਿਲਾਂ ਤੁਸੀਂ ਕਿੱਥੇ ਰਹਿੰਦੇ ਸੀਗੇ?
ਪਹਿਲਾਂ ਦੀਦੀ ਮੈਂ ਸ਼ਹਿਰ ਰਹਿੰਦੀ ਸੀ ਆਪਣੇ, ਤੇ ਤੁਹਾਨੂੰ ਪਤਾ ਹੀ ਆ ਹੁਣ ਸ਼ਹਿਰ ਦਾ ਮਾਹੌਲ ਕਿੱਦਾਂ ਦਾ। ਬਸ ਮੈਨੂੰ ਕਿਸੇ ਨੇ ਕਿਹਾ ਸੀ ਵੀ ਆ ਪਿੰਡ 'ਚ ਕੋਈ ਮਕਾਨ ਖਾਲੀ ਆ, ਤੇ ਜਦੋਂ ਮੈਂ ਇੱਥੇ ਆਈ ਫਿਰ ਉਹਨਾਂ ਨੇ ਜਵਾਬ ਦੇਤਾ।
ਅੱਛਾ, ਕਿੰਨਾ ਕਿਰਾਇਆ ਦਿੰਦੇ ਸੀ ਤੁਸੀਂ ਉੱਥੇ?
ਉੱਥੇ ਦੀਦੀ ਮੈਂ 5000 ਰੈਂਟ ਦਿੰਦੀ ਸੀ। ਬਾਕੀ ਤੁਸੀਂ ਦੱਸ ਦਿਓ, ਤੁਸੀਂ ਮੈਨੂੰ ਕਿੰਨੇ 'ਚ ਰੂਮ ਦਵੋਗੇ?
5000? ਹਜ਼ਾਰ ਘੱਟ ਦੇ ਦਿਓ, ਤੁਸੀਂ ਮੈਨੂੰ 4000 ਦੇ ਦਿਓ।
4000? ਨਾ ਨਾ ਦੀਦੀ, 4000 ਤਾਂ ਬਹੁਤ ਜ਼ਿਆਦਾ। ਉਹ ਤਾਂ ਸ਼ਹਿਰ 'ਚ ਰਹਿੰਦੀ ਸੀ ਮੈਂ, ਤਾਂ ਕਰਕੇ ਮਹਿੰਗਾ ਸੀ, ਤੇ ਇਹ ਤਾਂ ਪਿੰਡ 'ਚ ਆ। ਇਸ ਤੋਂ ਵਧੀਆ ਮੈਂ ਉੱਥੇ ਹੀ ਨਾ ਰਹਿ ਲੈਂਦੀ।
ਲੈ, ਸਹੂਲਤਾਂ ਵੀ ਸਾਰੀਆਂ ਨੇ, ਦੇਖ ਲਓ ਕਮਰੇ ਦੇ ਵਿੱਚ ਏਸੀ ਲੱਗਿਆ ਹੋਇਆ, ਅਲਮਾਰੀ ਬਣੀ ਆ ਕੱਪੜੇ ਰੱਖਣ ਵਾਸਤੇ, ਆਹ ਦੇਖ ਲਓ ਇੱਧਰ ਵਾਸ਼ਰੂਮ ਅਟੈਚ ਹੈ। ਹੈਂ, ਫਿਰ ਕੀ ਖਰਾਬੀ ਹੈ ਤੁਹਾਨੂੰ 4000 ਦੇਣ ਦੇ ਵਿੱਚ?
ਜੀ ਉਹ ਤਾਂ ਠੀਕ ਆ, ਚਲੋ ਤੁਸੀਂ 3000 ਲੈ ਲਿਆ ਕਰੋ ਮੇਰੇ ਤੋਂ।
ਚੱਲ ਛੱਡ, ਨਾ ਤੇਰੀ ਨਾ ਮੇਰੀ, ਤੂੰ 3500 ਦੇ ਵਿੱਚ ਗੱਲ ਮੁਕਾ।
ਚਲੋ ਠੀਕ ਹੈ ਦੀਦੀ, ਜਿਵੇਂ ਤੁਸੀਂ ਕਹਿੰਦੇ ਹੋ ਉਵੇਂ ਕਰ ਲੈਂਦੇ ਆ। ਬਸ ਮੈਨੂੰ ਤਾਂ ਕਮਰਾ ਚਾਹੀਦਾ ਸੀਗਾ, ਉਹ ਤੁਸੀਂ ਦੇਤਾ, ਤੁਹਾਡਾ ਇਹਦੇ ਲਈ ਬਹੁਤ ਬਹੁਤ ਧੰਨਵਾਦ।
ਚੱਲ ਕੋਈ ਗੱਲ ਨਹੀਂ, ਤੂੰ ਐ ਕਰ, ਹੁਣ ਆਰਾਮ ਕਰ ਲੈ ਤੇ ਮੈਂ ਤੈਨੂੰ ਰੋਟੀ ਪਾਣੀ ਲਿਆ ਕੇ ਦੇ ਦਿੰਨੀ ਆ, ਚੰਗਾ?
ਹਾਂਜੀ।
ਤੇ ਨਾਲੇ ਮੈਂ ਤੈਨੂੰ ਐ ਕਹਿੰਦੀ ਸੀ, ਦੋ ਟਾਈਮ ਦੀ ਰੋਟੀ ਤੂੰ ਇੱਥੇ ਹੀ ਖਾ ਲਿਆ ਕਰੀ, ਐਵੇਂ ਹੀ ਉੱਥੇ ਮੈਸ ਦੇ ਵਿੱਚ ਖਾਂਦੀ ਫਿਰੇਂਗੀ, ਚੰਗਾ, ਕੈਂਟੀਨਾਂ 'ਚ ਖਾਂਦੀ ਫਿਰੇਂਗੀ। ਕੋਈ ਗੱਲ ਨਹੀਂ, ਤੂੰ ਮੇਰੇ ਕੋਲ ਖਾ ਲਿਆ ਕਰੀ।
ਠੀਕ ਹੈ ਦੀਦੀ, ਤੁਹਾਡੀ ਬਹੁਤ ਬਹੁਤ ਮਿਹਰਬਾਨੀ।
ਹਾਂ, ਤੇ ਮੈਂ ਤੈਨੂੰ ਐ ਪੁੱਛਦੀ ਸੀ ਵੀ ਹੋਰ ਤੇਰੀ ਫੈਮਿਲੀ ਦੇ ਵਿੱਚ ਕੌਣ ਕੌਣ ਆ?
ਦੀਦੀ, ਮੇਰੀ ਫੈਮਿਲੀ 'ਚ ਮੰਮੀ ਪਾਪਾ ਤੇ ਮੈਂ, ਅਸੀਂ ਤਿੰਨ ਜਣੇ ਹੀ ਆ।
ਅੱਛਾ।
ਹਾਂ, ਉਹ ਵੀ ਮੈਨੂੰ ਜੌਬ ਕਰਕੇ, ਮੈਂ ਤੇ ਬਠਿੰਡੇ ਜੌਬ ਕਰਦੀ ਆ।
ਅੱਛਾ, ਅੱਛਾ।
ਟੀਚਰ ਦੀ। ਹਾਂਜੀ।
ਟੀਚਰ ਸਰਕਾਰੀ ਹੈ?
ਹਾਂਜੀ, ਤੇ ਉਹਦੇ ਕਰਕੇ ਮੈਨੂੰ ਨਾ ਉਧਰੋਂ ਦੂਰ ਬਹੁਤ ਪੈ ਜਾਂਦਾ।
ਹਾਂ। ਠੀਕ ਹੈ, ਠੀਕ ਹੈ। ਚੱਲ ਗੁੱਸਾ ਨਾ ਮੰਨੀ, ਕੇਰਾ ਜਿਹੜਾ ਕੋਈ ਆਪਣੇ ਘਰੇ ਰਹਿਣ ਆਵੇ, ਪੁੱਛਣਾ ਤਾਂ ਪੈਂਦਾ ਨਾ ਵੀ ਤੁਸੀਂ ਕੀ ਕਰਦੇ ਹੋ, ਫੈਮਿਲੀ 'ਚ ਕੌਣ ਕੌਣ ਹੈ, ਹਨਾ?
ਹਾਂਜੀ ਹਾਂਜੀ। ਨਾ ਕੋਈ ਗੱਲ ਨਹੀਂ ਦੀਦੀ, ਇਹ 'ਚ ਗੁੱਸਾ ਕਰਨ ਵਾਲੀ ਕੀ ਗੱਲ ਆ?
ਹਾਂ।
ਫੇਰ ਵੀ ਤੁਸੀਂ ਰੂਮ ਦੇਣਾ ਮੈਨੂੰ, ਇੰਨਾ ਕੁ ਤਾਂ ਪੁੱਛਣਾ ਪੈਂਦਾ ਹੀ ਆ।
ਹਾਂ, ਪੁੱਛਣਾ ਪੈਂਦਾ ਹੈ ਨਾ।
ਹਾਂਜੀ।
ਚਲੋ ਕੋਈ ਗੱਲ ਨਹੀਂ, ਤੁਸੀਂ ਆਰਾਮ ਕਰੋ ਹੈ।
ਠੀਕ ਹੈ ਦੀਦੀ।
ਹਾਂ, ਮੈਂ ਤੁਹਾਨੂੰ ਰੋਟੀ ਲਿਆ ਕੇ ਦੇ ਦਾਂਗੀ ਫਿਰ।
ਠੀਕ ਹੈ ਦੀਦੀ। ਲੈ, ਕਿੰਨੀ ਚੰਗੀ ਆ ਵਿਚਾਰੀ। ਚੱਲ ਵਧੀਆ, ਮੇਰੀ ਵਧੀਆ ਬਣੂਗੀ ਇਹਨਾਂ ਨਾਲ, ਨਾਲੇ ਗੱਲਾਂ ਬਾਤਾਂ ਕਰਕੇ ਟਾਈਮ ਲੰਘ ਜਾ ਕਰੂ। ਪਹਿਲਾਂ ਤਾਂ ਕੱਪੜੇ ਹੀ ਕੱਢਾਂ।
ਗੱਲ ਸੁਣੋ ਇੱਕ ਮਿੰਟ, ਤੁਸੀਂ ਕਿੱਧਰ ਜਾਈ ਜਾਂਦੇ ਹੋ? ਤੁਹਾਡਾ ਕਮਰਾ ਤਾਂ ਆ ਰਿਹਾ।
ਉਹ ਮੇਰਾ ਘਰ ਆ, ਮੈਂ ਕਿੱਧਰ ਮਰਜ਼ੀ ਜਾਵਾਂ।
ਉਹ ਗੱਲ ਉਹ ਨਹੀਂ ਹੈਗੀ, ਮੈਂ ਤਾਂ ਕਹਿੰਦੀ ਆ ਵੀ ਹੁਣ ਇਹ ਕਮਰਾ ਖਾਲੀ ਨਹੀਂ ਹੈਗਾ।
ਕਿਉਂ ਖਾਲੀ ਕਿਉਂ ਨਹੀਂ? ਇਹ ਚ ਤੂੜੀ ਭਰਤੀ ਹਾਂ?
ਉਹ ਨਹੀਂ ਜੀ, ਤੂੜੀ ਨਹੀਂ ਭਰੀ ਹੈਗੀ, ਇਹ ਕਮਰਾ ਹੁਣ ਮੈਂ ਕਿਰਾਏ ਤੇ ਦੇਤਾ।
ਹੈਂ? ਉਹ ਕਿਹਨੂੰ ਦੇਤਾ? ਮੈਨੂੰ ਦੱਸ ਤਾਂ ਦਿੰਦੀ, ਉਹ ਵੀ ਮੇਰੇ ਬਿਨਾਂ ਪੁੱਛੇ।
ਨਹੀਂ ਜੀ, ਉਹ ਗੱਲ ਨਹੀਂ ਹੈ, ਤੁਹਾਨੂੰ ਪੁੱਛਣਾ ਹੀ ਸੀਗਾ, ਪਰ ਤੁਸੀਂ ਘਰੇ ਨਹੀਂ ਸੀਗੇ, ਫਿਰ ਮਜਬੂਰੀ ਵੀ ਸੀ, ਮੈਂ ਦੇਤਾ ਕਿਰਾਏ ਤੇ।
ਜੇ ਮੈਂ ਕੋਲ ਨਹੀਂ ਸੀ, ਫੋਨ ਤਾਂ ਤੇਰੇ ਕੋਲ ਹੈਗਾ ਸੀ, ਫੋਨ ਕਰ ਦਿੰਦੀ। ਐਡੀ ਕੀ ਮਜਬੂਰੀ ਸੀ ਤੇਰੀ?
ਉਹ ਜੀ ਕੁੜੀ ਹੈ ਇੱਕ ਵਿਚਾਰੀ ਜਵਾਕਾਂ ਵਰਗੀ, ਉਹ ਵਿਚਾਰੀ ਕਿਤੇ ਬਠਿੰਡੇ ਜੌਬ ਕਰਦੀ ਆ। ਉਹਨੂੰ ਆਪਦੇ ਪਿੰਡ ਦੇ ਵਿੱਚ ਕਿਸੇ ਨੇ ਪਹਿਲਾਂ ਐਂ ਕਹਿਤਾ ਵੀ ਸਾਡੇ ਘਰੇ ਰਹਿ ਲਈ, ਮੁੜ ਕੇ ਉਹਨੂੰ ਜਵਾਬ ਦੇਤਾ। ਉਹ ਅੱਜ ਹੀ ਵਿਚਾਰੀ ਮੀਂਹ ਦੇ ਵਿੱਚ ਆਈ ਸੀ, ਫਿਰ ਮੈਂ ਉਹਨੂੰ ਰੂਮ ਦੇਤਾ।
ਅੱਛਾ, ਕੌਣ ਆ ਇਹ? ਕਿੱਥੋਂ ਦੀ ਆ? ਜਾਣਦੀ ਆ ਤੂੰ? ਬਿਨਾਂ ਪੁੱਛੇ ਚੱਕ ਕੇ ਮੂੰਹ ਕਮਰਾ ਦੇਤਾ ਕਿਰਾਏ ਤੇ।
ਉਹ ਨਹੀਂ ਜੀ, ਐਵੇਂ ਨਾ ਬੋਲੀ ਜਾਓ, ਕੁੜੀ ਵਿਚਾਰੀ ਬਹੁਤ ਸਾਊ ਆ। ਨਾਲੇ ਥੋੜਾ ਜਿਹਾ ਹੌਲੀ ਬੋਲੋ, ਅਗਲੀ ਸੁਣ ਲੂਗੀ ਫਿਰ ਕੀ ਕਹੂਗੀ?
ਕਿਉਂ, ਮੈਂ ਆਪਦੇ ਘਰ 'ਚ ਖੜਾ, ਮੈਂ ਹੁਣ ਉੱਚਾ ਵੀ ਨਹੀਂ ਬੋਲ ਸਕਦਾ? ਆਈ ਵੱਡੀ ਸਿਆਣੀ।
ਉਹ ਚਲੋ ਕੋਈ ਨਾ ਜੀ, ਮੈਨੂੰ ਤਰਸ ਆ ਗਿਆ ਸੀ। ਬਾਹਰ ਪਤਾ ਕਿੰਨਾ ਮੀਂਹ ਪਈ ਜਾਂਦਾ ਸੀ, ਫਿਰ ਵਿਚਾਰੀ ਕਿੱਥੇ ਜਾਂਦੀ? ਹੁਣ ਮੈਂ ਹੀ ਉਹਨੂੰ ਅੰਦਰ ਲੈ ਕੇ ਆਉਣਾ ਸੀ।
ਓਏ, ਸ਼ਹਿਰ ਵਾਲੀਆਂ ਹੁੰਦੀਆਂ, ਇਹਨਾਂ ਨੂੰ ਮੀਂਹ ਨੂੰ ਕੁਛ ਨਹੀਂ ਕਹਿੰਦਾ, ਅੱਧੀ ਰਾਤ ਤੱਕ ਤੁਰੀਆਂ ਫਿਰਦੀਆਂ ਰਹਿੰਦੀਆਂ ਇਹ।
ਐ ਨਹੀਂ ਬੋਲੀਦਾ ਹੁੰਦਾ ਕਿਸੇ ਦੀ ਵੀ ਕੁੜੀ ਨੂੰ, ਠੀਕ ਹੈ ਨਾ? ਇੱਕ ਤਾਂ ਤੁਸੀਂ ਪਹਿਲਾਂ ਹੀ ਨਸ਼ੇ ਦੇ ਵਿੱਚੋਂ, ਜਾਓ ਤੁਸੀਂ ਅੰਦਰ ਆਪਣੇ ਕਮਰੇ 'ਚ ਆਰਾਮ ਕਰੋ ਜਾ ਕੇ।
ਮਾਰਦੀਆਂ ਗੱਲਾਂ।
ਕੀ ਸੋਚੂਗੀ ਵਿਚਾਰੀ ਅਗਲੀ? ਇਹਨੂੰ ਵੀ ਕੌਣ ਸਮਝਾਵੇ, ਐਵੇਂ ਇੰਨਾ ਉੱਚੀ ਬੋਲੀ ਜਾਂਦਾ ਆ। ਕੀ ਕਰੀ ਜਾਂਦੀ ਸੀ?
ਕੁਛ ਨਹੀਂ ਦੀਦੀ, ਬਸ ਫ੍ਰੀ ਸੀ।
ਅੱਛਾ, ਫੋਨ ਆਇਆ ਸੀ ਕਿਸੇ ਦਾ?
ਨਾ ਨਾ ਦੀਦੀ, ਬਸ ਮੈਂ ਤਾਂ ਵੈਸੇ ਹੀ ਮੈਸੇਜ ਦੇਖ ਰਹੀ ਸੀ। ਅੱਜ ਬੈਠ ਜਾਓ ਤੁਸੀਂ।
ਅੱਛਾ ਅੱਛਾ, ਹੋਰ ਫਿਰ ਕਿਵੇਂ ਦਾ ਲੱਗਿਆ ਤੈਨੂੰ ਸਾਡਾ ਘਰ, ਸਾਡਾ ਕਮਰਾ?
ਦੀਦੀ, ਮੈਨੂੰ ਥੋੜਾ ਘਰ ਤਾਂ ਵਧੀਆ ਲੱਗਿਆ ਲੱਗਿਆ ਹੀ, ਨਾਲ ਮੈਨੂੰ ਤੁਸੀਂ ਵੀ ਬਹੁਤ ਵਧੀਆ ਲੱਗੇ ਹੋ।
ਅੱਛਾ, ਤੇਰਾ ਜੀ ਲੱਗ ਗਿਆ ਇੱਥੇ?
ਬਹੁਤ ਵਧੀਆ ਨੇਚਰ ਆ ਤੁਹਾਡਾ। ਹਾਂਜੀ ਦੀਦੀ, ਲੱਗ ਗਿਆ ਮੇਰਾ ਤਾਂ ਜੀ।
ਅੱਛਾ, ਮੈਂ ਤਾਂ ਤੈਨੂੰ ਇਹ ਗੱਲ ਪੁੱਛਣਾ ਭੁੱਲ ਗਈ ਵੀ ਤੇਰਾ ਨਾਮ ਕੀ ਆ?
ਹਾਂਜੀ। ਓਹੋ, ਉਹ ਸੌਰੀ ਦੀਦੀ, ਮੈਂ ਵੀ ਨਹੀਂ ਤੁਹਾਨੂੰ ਆਪਣਾ ਨਾਮ ਦੱਸਿਆ। ਦੀਦੀ, ਮੇਰਾ ਨਾਮ ਮਨੂ ਆ।
ਅੱਛਾ, ਤੇ ਤੁਹਾਡਾ ਪਿੰਡ ਕਿਹੜਾ ਆ?
ਹਾਂਜੀ। ਦੀਦੀ, ਮੇਰਾ ਪਿੰਡ ਨਹੀਂ ਹੈਗਾ, ਮੈਂ ਲੁਧਿਆਣੇ ਸ਼ਹਿਰ ਤੋਂ ਆ।
ਅੱਛਾ, ਲੁਧਿਆਣੇ ਸ਼ਹਿਰ ਤੋਂ ਆ।
ਹਾਂਜੀ।
ਲੈ, ਤੇਰਾ ਤਾਂ ਸ਼ਹਿਰ ਵੀ ਕਿੰਨਾ ਸੋਹਣਾ ਤੇਰੇ ਵਰਗਾ। ਫਿਰ ਤਾਂ ਚਲੇ ਜਾਂਦੀ ਹੋਣੀ ਆ, ਹਨਾ?
ਹਾਂਜੀ ਦੀਦੀ, ਬਸ ਐਤਵਾਰ ਨੂੰ ਛੁੱਟੀ ਹੁੰਦੀ ਆ, ਉਦੋਂ ਹੀ ਗੇੜਾ ਲੱਗਦਾ। ਉਹ ਵੀ ਸੰਡੇ ਨੂੰ ਕੋਈ ਨਾ ਕੋਈ ਕੰਮ ਨਿਕਲ ਆਂਦਾ, ਫਿਰ ਉਹ ਵੀ ਟਾਈਮ ਐਂ ਹੀ ਨਿਕਲ ਜਾਂਦਾ।
ਸਹੀ ਗੱਲ ਆ ਤੇਰੀ, ਕੰਮ ਹੀ ਇੰਨੇ ਹੁੰਦੇ ਨੇਗੇ, ਜਾਇਆ ਤਾਂ ਜਾਂਦਾ ਹੀ ਨਹੀਂ।
ਹਾਂਜੀ।
ਚੱਲ ਛੱਡ ਇਹਨਾਂ ਗੱਲਾਂ ਨੂੰ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਵੀ ਜੇ ਤੇਰੇ ਕੱਪੜੇ ਹੁੰਦੇ ਨੇ ਨਾ ਧੋਣ ਵਾਲੇ, ਤਾਂ ਤੂੰ ਸਾਡੀ ਮਸ਼ੀਨ 'ਚ ਧੋ ਲਿਆ ਕਰ, ਕਿਤੇ ਨਹੀਂ ਸਾਡੀ ਮਸ਼ੀਨ ਕੱਸਦੀ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ ਦੀਦੀ ਜੀ, ਤੁਸੀਂ ਮੈਨੂੰ ਰਹਿਣ ਨੂੰ ਕਮਰਾ ਦੇਤਾ ਨਾ, ਮੇਰੇ ਲਈ ਇਹੀ ਬਹੁਤ ਵੱਡੀ ਗੱਲ ਆ। ਬਾਕੀ ਰਹੀ ਗੱਲ ਕੱਪੜਿਆਂ ਦੀ, ਉਹ ਕੋਈ ਗੱਲ ਨਹੀਂ, ਮੈਂ ਹੱਥ ਨਾਲ ਹੀ ਧੋ ਲਿਆ ਕਰੂੰਗੀ।
ਉਹ ਚੱਲ ਕੋਈ ਗੱਲ ਨਹੀਂ, ਮੈਂ ਤਾਂ ਤੈਨੂੰ ਤਾਂ ਕਹੀ ਜਾਨੀ ਆ ਵੀ ਕਿਉਂ ਤੂੰ ਹੱਥਾਂ ਨਾਲ ਧੋਣੇ ਆ, ਮਸ਼ੀਨ 'ਚ ਧੋ ਲਿਆ ਕਰ, ਪਰ ਜੇ ਤੇਰਾ ਦਿਲ ਨਹੀਂ ਕਰਦਾ ਤਾਂ ਤੇਰੀ ਮਰਜ਼ੀ ਆ।
ਚਲੋ ਕੋਈ ਗੱਲ ਨਹੀਂ ਦੀਦੀ, ਜਿਵੇਂ ਤੁਸੀਂ ਕਹੋਗੇ ਨਾ ਮੈਂ ਉਵੇਂ ਕਰ ਲੂੰਗੀ। ਪਰ ਮੈਂ ਤਾਂ ਇਹ ਗੱਲ ਸੋਚਦੀ ਆ, ਜੇ ਤੁਸੀਂ ਮੈਨੂੰ ਕਮਰਾ ਨਾ ਦਿੰਦੇ ਰਹਿਣ ਨੂੰ, ਫੇਰ ਮੈਂ ਕਿੱਥੇ ਜਾਂਦੀ?
ਉਹ ਚੱਲ ਕੋਈ ਨਾ, ਐਵੇਂ ਬਾਹਲਾ ਨਾ ਸੋਚ, ਜਿਹਦਾ ਕੋਈ ਨਹੀਂ ਨਾ ਹੁੰਦਾ ਉਹਦਾ ਉਹ ਵਾਹਿਗੁਰੂ ਹੁੰਦਾ। ਜੇ ਮੈਂ ਤੈਨੂੰ ਕਮਰਾ ਨਾ ਦਿੰਦੀ ਰਹਿਣ ਨੂੰ, ਤਾਂ ਫਿਰ ਤੂੰ ਕਿਸੇ ਗੁਰਦੁਆਰੇ 'ਚ ਰਾਤ ਕੱਟ ਲੈਣੀ ਸੀ।
ਹਾਂਜੀ ਦੀਦੀ, ਮੈਂ ਵੀ ਇਹੀ ਸੋਚਿਆ ਸੀ, ਪਰ ਤੁਹਾਨੂੰ ਤਾਂ ਪਤਾ ਹੀ ਆ, ਬਗਾਨੇ ਪਿੰਡ 'ਚ ਕਿਸੇ ਤੇ ਯਕੀਨ ਵੀ ਨਹੀਂ ਕਰਿਆ ਜਾਂਦਾ, ਤੇ ਇਹ ਵੀ ਹੋ ਸਕਦਾ ਸੀ ਕੀ ਪਤਾ ਮੈਨੂੰ ਇੱਥੇ ਗੁਰਦੁਆਰਾ ਸਾਹਿਬ 'ਚ ਵੀ ਨਾ ਰੱਖਦੇ।
ਉਹ ਨਹੀਂ ਕਮਲੀਏ, ਗੁਰੂ ਘਰ ਤਾਂ ਇੱਕ ਇਹੋ ਜਿਹਾ ਘਰ ਹੈ ਨਾ ਜਿੱਥੇ ਬੇਸਹਾਰਿਆਂ ਨੂੰ ਨਾ ਸਹਾਰਾ ਮਿਲਦਾ ਆ, ਖਾਣ ਨੂੰ ਉੱਥੇ ਲੰਗਰ ਮਿਲਦਾ ਆ, ਤੇ ਜਿਹੜੇ ਲੋਕ ਵਿਚਾਰੇ ਰਾਤ ਨੂੰ ਭਟਕਦੇ ਆਉਂਦੇ ਨੇ ਉਹਨਾਂ ਨੂੰ ਰਹਿਣ ਵਾਸਤੇ ਥਾਂ ਦਿੱਤੀ ਜਾਂਦੀ ਆ। ਉੱਥੇ ਕਿਸੇ ਗੱਲ ਦਾ ਡਰ ਨਹੀਂ, ਕਿਸੇ ਚੋਰੀ ਦਾ ਡਰ ਨਹੀਂ, ਬੇਖਬਰੇ ਹੋ ਕੇ ਰਹੋ ਉੱਥੇ।
ਹਾਂਜੀ ਦੀਦੀ, ਇਹ ਵੀ ਗੱਲ ਸਹੀ ਆ। ਚਲੋ ਕੋਈ ਗੱਲ ਨਹੀਂ, ਹੁਣ ਤੁਸੀਂ ਜੋ ਮੈਨੂੰ ਰੱਖ ਲਿਆ, ਮੇਰੇ ਲਈ ਤਾਂ ਇਹੀ ਗੁਰੂ ਘਰ ਆ ਜਿੱਥੇ ਮੈਨੂੰ ਆਸਰਾ ਮਿਲਿਆ।
ਅੱਛਾ, ਤੇ ਫਿਰ ਕਿਰਾਇਆ ਕਿਹੜੀ ਤਰੀਕ ਨੂੰ ਦੇ ਦਿਆ ਕਰੇਂਗੀ?
ਦੀਦੀ, ਮੇਰੀ ਸੈਲਰੀ ਨਾ 1 ਤਰੀਕ ਨੂੰ ਆ ਜਾਂਦੀ ਆ ਤੇ ਮੈਂ ਤੁਹਾਨੂੰ 2 ਤਰੀਕ ਨੂੰ ਕਿਰਾਇਆ ਦੇ ਦੂੰਗੀ।
ਅੱਛਾ, ਤੇ ਇੱਕ ਤਰੀਕ ਤਾਂ ਪਰਸੋਂ ਹੀ ਸੀਗੀ।
ਹਾਂਜੀ ਦੀਦੀ, ਆਹ ਮਹੀਨੇ ਦਾ ਕਿਰਾਇਆ ਤਾਂ ਤੁਹਾਨੂੰ ਮੈਂ ਅੱਜ ਸ਼ਾਮ ਨੂੰ ਹੀ ATM ਚੋਂ ਕਢਵਾ ਕੇ ਦੇ ਦੂੰ। ਹੈ ਆਪਣੇ ਪਿੰਡ ATM?
ਹਾਂ, ਇੱਥੇ ਸਾਹਮਣੇ ਸ਼ਾਪ ਆ ਨਾ, ਉਹਦੇ ਨਾਲ ਹੀ ਹੈ ATM। ਚੱਲ ਵਧੀਆ, ਆ ਮਹੀਨੇ ਦਾ ਕਿਰਾਇਆ ਤੇ ਮੈਨੂੰ ਸ਼ਾਮ ਨੂੰ ਦੇ ਦੇਂਗੀ, ਮੈਨੂੰ ਵੀ ਲੋੜ ਜੀ ਸੀ ਪੈਸਿਆਂ ਦੀ।
ਨਾ ਨਾ ਦੀਦੀ, ਫਿਰ ਕਿਹੜੀ ਗੱਲ ਆ, ਕਿਰਾਇਆ ਤਾਂ ਮੈਂ ਚਾਹੇ ਅੱਜ ਦੇਵਾਂ ਕੱਲ੍ਹ ਦੇਵਾਂ, ਦੇਣਾ ਤਾਂ ਹੈਗਾ ਹੀ ਆ ਨਾ।
ਹੈ ਤਾਂ ਬਥੇਰੀ ਸਿਆਣੀ ਆ ਤੂੰ।
ਹਾਂਜੀ।
ਉਹੀ ਗੱਲ ਆ ਨਾ ਫਿਰ, ਸਰਕਾਰੀ ਜੌਬ ਵਾਲੇ ਬੰਦੇ ਕਹਿੰਦੇ ਹੁੰਦੇ ਹੀ ਵਾਲੇ ਸਿਆਣੇ ਨੇ।
ਹਾਂਜੀ।
ਬਥੇਰਾ ਪੜ੍ਹੀ ਹੋਈ ਆ ਨਾ।
ਹਾਂਜੀ।
ਹਾਂ, ਤੇ ਮੈਂ ਤੈਨੂੰ ਐ ਕਹਿੰਦੀ ਸੀ ਵੀ ਜੇ ਤੂੰ ਕੋਈ ਆਪਦਾ ਕੱਪੜਾ ਲੀੜਾ ਧੋਣਾ ਨਾ ਤੇ ਧੋ ਲਾ, ਫਿਰ ਲਾਈਟ ਦਾ ਕੋਈ ਭਰੋਸਾ ਜਿਹਾ ਨਹੀਂ, ਹੁਣ ਤਾਂ ਲਾਈਟ ਹੈਗੀ ਐ।
ਦੀਦੀ ਕੋਈ ਗੱਲ ਨਹੀਂ, ਮੈਂ ਧੋ ਲੈਂਦੀ ਆ। ਮੈਂ ਨਾ ਥੋੜ੍ਹੀ ਜਿਹੀ ਆਪਣੀ ਮੰਮਾ ਨਾਲ ਗੱਲ ਕਰਨੀ ਸੀ, ਗੱਲ ਕਰਕੇ ਮੈਂ ਧੋ ਲੈਂਦੀ ਆ।
ਚੱਲ ਕੋਈ ਨਹੀਂ, ਕਰ ਲੈ ਗੱਲ ਹੈ, ਮੈਂ ਚੱਲਦੀ ਆ।
ਹਾਂਜੀ ਠੀਕ ਹੈ ਦੀਦੀ। ਲੈ ਚੱਲ ਸ਼ੁਕਰ ਆ, ਇੱਕ ਟੈਨਸ਼ਨ ਤਾਂ ਮੇਰੀ ਮੁੱਕੀ ਵੀ ATM ਇੱਥੇ ਨੇੜੇ ਹੀ ਆ। ਵਧੀਆ ਕੀਤਾ ਮੈਂ ਸ਼ਾਮੀ ਕਢਵਾ ਲਿਆਈ। ਹੁਣ ਇੱਦਾਂ ਕਰਦੀ ਆ, ਇਹਨਾਂ ਨੂੰ ਪਰਸ 'ਚ ਪਾ ਕੇ ਰੱਖ ਦਿੰਦੀ ਆ, ਜਾਣ ਲੱਗੀ ਦੀਦੀ ਨੂੰ ਪੈਸੇ ਫੜਾ ਦੂੰਗੀ। ਨਾਲੇ ਬੱਸ 'ਚ ਬਹਿ ਕੇ ਮੰਮੀ ਨੂੰ ਵੀ ਫੋਨ ਕਰ ਦੂੰਗੀ। ਮੰਮੀ ਵਿਚਾਰੀ ਐਵੇਂ ਟੈਨਸ਼ਨ ਲੈਂਦੀ ਹੋਊਗੀ ਮੇਰੀ ਵੀ ਪਤਾ ਨਹੀਂ ਉਹਨੂੰ ਕਮਰਾ ਮਿਲਿਆ ਕਿ ਨਹੀਂ ਮਿਲਿਆ। ਨਾਲੇ ਆਹ ਦੀਦੀ ਬਾਰੇ ਦੱਸ ਦੂੰਗੀ ਵੀ ਦੀਦੀ ਦਾ ਸੁਭਾਅ ਬਹੁਤ ਵਧੀਆ, ਵੀ ਮੈਨੂੰ ਤਾਂ ਰੋਟੀ ਦੀ ਵੀ ਟੈਨਸ਼ਨ ਨਹੀਂ ਹੈਗੀ, ਰੋਟੀ ਪਾਣੀ ਵੀ ਦੀਦੀ ਕਹਿੰਦੀ 2 ਟਾਈਮ ਇੱਥੇ ਹੀ ਖਾ ਲਿਆ ਕਰੀ। ਚੱਲ ਹੁਣ ਐਂ ਕਰਦੀ ਹਾਂ, ਫਟਾਫਟ ਜਾਂਦੀ ਹਾਂ, ਤਿਆਰ ਹੋ ਜਾਂਦੀ ਹਾਂ, ਨਹੀਂ ਰੋਜ਼ ਹੀ ਲੇਟ ਹੋ ਜਾਂਦੀ ਹਾਂ ਮੈਂ, ਆ ਕੇ ਫਿਰ ਪੈਸੇ ਫੜਾ ਦਿੰਦੀ ਹਾਂ।
ਦੀਦੀ, ਮੈਂ ਡਿਊਟੀ ਜਾ ਰਹੀ ਹਾਂ, ਆਪਾਂ ਸ਼ਾਮ ਨੂੰ ਮਿਲਦੇ ਹਾਂ।
ਅੱਛਾ, ਤੇ ਉਹ ਨਾ ਮੈਂ ਤੇਰਾ ਟਿਫਨ ਵੀ ਬਣਾ ਕੇ ਰੱਖਿਆ ਹੋਇਆ, ਉਹ ਲੈ ਜੀ ਜਾਂਦੀ ਹੋਈ।
ਓਹੋ ਦੀਦੀ, ਤੁਸੀਂ ਇੰਨੀ ਖੇਚਲ ਕਾਹਤੋਂ ਕਰਦੇ ਹੁੰਦੇ ਹੋ? ਟਿਫਨ ਦੀ ਕੀ ਲੋੜ ਸੀ? ਮੈਂ ਕੰਟੀਨ 'ਚ ਖਾ ਲੈਣੀ ਸੀ ਰੋਟੀ ਤਾਂ।
ਉਹ ਨਹੀਂ ਨਹੀਂ, ਐਵੇਂ ਕਿਵੇਂ ਕੈਂਟੀਨ 'ਚ ਖਾ ਲੈਂਦੀ ਹੈ? ਨਾਲੇ ਖੇਚਲ ਵਾਲੀ ਕਿਹੜੀ ਗੱਲ ਆ, ਤੂੰ ਤਾਂ ਸਾਡੇ ਪਰਿਵਾਰ ਦੀ ਮੈਂਬਰ ਆ, ਮੇਰੇ ਕੋਈ ਰੋਟੀ ਖਾਇਆ ਕਰ, ਚੰਗਾ?
ਹਾਂਜੀ ਦੀਦੀ। ਉਹ ਹਾਂ ਸੱਚ, ਮੈਂ ਤੁਹਾਨੂੰ ਕਿਰਾਇਆ ਵੀ ਦੇਣਾ, ਮੈਂ ਰਾਤ ਹੀ ਕਢਵਾ ਕੇ ਲੈ ਆਈ ਸੀ।
ਕਿਰਾਏ ਦਾ ਕੀ ਸੀਗਾ, ਆ ਕੇ ਦੇ ਦਿੰਦੀ, ਤੂੰ ਕਿਹੜਾ ਭੱਜੀ ਚੱਲੀ ਆ ਕਿਤੇ।
ਹੈਂ?
ਕੀ ਹੋ ਗਿਆ?
ਪੈਸੇ ਕਿੱਥੇ ਗਏ?
ਕੀ ਲੱਭਦੇ ਨੀ?
ਨਹੀਂ ਦੀਦੀ, ਮੈਂ ਇਹਦੇ ਵਿੱਚ ਹੀ ਪੈਸੇ ਰੱਖੇ ਸੀ, ਪੈਸੇ ਕਿੱਥੇ ਚਲੇ ਗਏ? ਮੈਨੂੰ ਐ ਸੀ ਮੈਂ ਤੁਹਾਨੂੰ ਸਵੇਰੇ ਫੜਾ ਦੂੰਗੀ।
ਦੇਖ, ਇੱਥੇ ਬਹਿ ਕੇ ਦੇਖ ਧਿਆਨ ਨਾਲ, ਵਿੱਚੇ ਪਏ ਹੋਣੇ ਆ, ਕਈ ਵਾਰੀ ਲੱਭਦੇ ਨਹੀਂ ਹੁੰਦੇ।
ਨਹੀਂ ਦੀਦੀ, ਆਹ ਦੇਖੋ, ਪੈਸੇ ਤਾਂ ਹੈ ਨਹੀਂਗੇ।
ਨਾ ਆਹ ਵਿਚਲੀ ਜਿੱਪ 'ਚ ਦੇਖ ਲੈ, ਕਈ ਵਾਰੀ ਭੁਲੇਖੇ ਨਾਲ ਪੈ ਜਾਂਦੇ ਆ।
ਦੀਦੀ, ਆਹ ਦੇਖੋ,
ਹੈਂ, ਫੇਰ ਪੈਸੇ ਕਿੱਧਰ ਭੱਗ ਗਏ?
ਪੈਸੇ ਕਿੱਥੇ ਗਏ?
ਮੇਰੀ ਗੱਲ ਸੁਣ, ਉਹ ਕਿਤੇ ਨਾ ਤੂੰ ਅੰਦਰ ਰੱਖਦੇ ਹੋਏ ਭੁੱਲ ਗਈ ਹੋਣੀ, ਕਿਤੇ ਹੋਰ ਨਾ ਰੱਖ ਲੈ ਹੁਣ ਅੰਦਰ।
ਨਹੀਂ ਨਹੀਂ ਦੀਦੀ, ਮੈਨੂੰ ਸਹੁੰ ਲੱਗੇ, ਮੈਨੂੰ ਚੰਗੀ ਤਰ੍ਹਾਂ ਯਾਦ ਆ, ਮੈਂ ਨਾ ਸ਼ਾਮ ਨੂੰ ਜਦੋਂ ਕਢਵਾ ਕੇ ਲਿਆਈ, ਮੈਂ ਇਹਦੇ ਵਿੱਚ ਹੀ ਰੱਖੇ ਸੀਗੇ।
ਉਹ ਕਈ ਵਾਰੀ ਆਪਾਂ ਨੂੰ ਲੱਗ ਜਾਂਦਾ ਹੁੰਦਾ ਹੈ, ਪਰਸ 'ਚ ਰੱਖ ਲਏ ਹੁਣ, ਕੀ ਪਤਾ ਫੇਰ ਕੱਢ ਕੇ ਅਲਮਾਰੀ 'ਚ। ਆ ਬੈੱਡ ਦੀ ਢੋਹ ਢਾਹ ਤੇ ਦੇਖ ਲਈ ਧਿਆਨ ਨਾਲ।
ਉਹ ਨਾ ਨਾ ਦੀਦੀ, ਮੈਨੂੰ ਚੰਗੀ ਤਰ੍ਹਾਂ ਯਾਦ ਆ, ਮੈਂ ਨਹਾਉਣ ਤੋਂ ਪਹਿਲਾਂ ਇਹ 'ਚ ਹੀ ਪਾ ਕੇ ਗਈ ਸੀ, ਫੇਰ ਹੀ ਆ ਕੇ ਮੈਂ ਤਿਆਰ ਹੋਈ ਆ।
ਅੱਛਾ, ਕਿਤੇ ਥੱਲੇ ਨਾ ਡਿੱਗ ਗਏ ਹੁਣ ਉੱਡ ਉੱਡ ਕੇ।
ਦੀਦੀ, ਜੇ ਥੱਲੇ ਡਿੱਗੇ ਹੁੰਦੇ, ਮੈਂ ਤਿਆਰ ਤਾਂ ਆਪਣੇ ਰੂਮ 'ਚ ਹੀ ਹੋਈ ਆ ਨਾ, ਮੈਨੂੰ ਦਿਖਦੇ ਵੀ ਉੱਥੇ ਜੇ ਹੁੰਦੇ।
ਦੇਖ ਭਾਈ, ਮੈਂ ਤਾਂ ਸਵੇਰ ਦੀ ਤੇਰੇ ਕਮਰੇ 'ਚ ਗੇੜਾ ਵੀ ਨਹੀਂ ਮਾਰਿਆ, ਮੈਂ ਤਾਂ ਉੱਧਰ ਨੂੰ ਗਈ ਹੋਈ ਨਹੀਂ।
ਨਾ ਨਾ ਦੀਦੀ, ਤੁਸੀਂ ਏਦਾਂ ਗਲਤ ਨਾ ਸਮਝੋ, ਤੁਸੀਂ ਤਾਂ ਮੇਰੇ ਕੋਲ ਆਏ ਵੀ ਨਹੀਂ ਹੈਗੇ, ਪਰ ਮੈਂ ਤੁਹਾਨੂੰ ਕਹਿ ਰਹੀ ਹਾਂ, ਮੈਂ ਇਹਦੇ 'ਚ ਹੀ ਰੱਖੇ ਸੀ।
ਚੱਲ ਕੋਈ ਨਹੀਂ, ਐਂ ਕਰ, ਤੂੰ ਜਾ ਚਲੀ ਜਾ, ਮੈਂ ਲੱਭਦੀ ਆ, ਚੰਗਾ? ਕਈ ਵਾਰੀ ਨਾ ਪੈਸੇ ਰੱਖਦੇ ਰੱਖਦੇ ਉੱਡ ਕੇ ਬੈੱਡ ਦੀ ਨਾ ਥੱਲੇ ਥੁੱਲੇ ਵੜ ਜਾਂਦੇ ਨੇ, ਪਤਾ ਨਹੀਂ ਲੱਗਦਾ ਹੁੰਦਾ। ਮੇਰੇ ਨਾਲ 100 ਵਾਰੀ ਐ ਹੋਇਆ, ਮੈਂ ਕਮਲੀ ਹੋਈ ਫਿਰਦੀ ਰਹੀ, ਬਾਅਦ 'ਚ ਪਤਾ ਲੱਗਿਆ ਵੀ ਨੋਟ ਤਾਂ ਬੈੱਡ ਦੇ ਥੱਲੇ ਪਿਆਗਾ।
ਚਲੋ ਠੀਕ ਹੈ ਦੀਦੀ, ਪਰ ਤੁਹਾਨੂੰ ਵੀ ਪੈਸਿਆਂ ਦੀ ਲੋੜ ਸੀ।
ਕੋਈ ਨਹੀਂ, ਮੈਨੂੰ ਤਾਂ ਆ ਕੇ ਫੇਰ ਕਢਾ ਕੇ ਦੇ ਦੀ ਪੈਸੇ, ਕੇਰਾ ਉਹੀ ਮਿਲ ਜਾਣ ਤਾਂ ਚੰਗੀ ਗੱਲ ਆ, ਹਨਾ?
ਦੀਦੀ, ਮੈਂ 10,000 ਕਢਵਾ ਕੇ ਲਿਆਈ ਸੀ, ਜੇ ਨਾ ਮਿਲੇ ਫੇਰ?
ਕੋਈ ਨਹੀਂ, ਮੈਂ ਵੀ ਕੋਸ਼ਿਸ਼ ਕਰਦੀ ਆ ਲੱਭਣ ਦੀ, ਤੂੰ ਆ ਕੇ ਕੇਰਾ ਮੇਰੇ ਨਾਲ ਹੋਰ ਲੱਭਾ ਦੀ।
ਚਲੋ ਠੀਕ ਹੈ ਦੀਦੀ, ਮੈਂ ਵੈਸੇ ਵੀ ਲੇਟ ਹੋ ਰਹੀ ਹਾਂ, ਤੁਸੀਂ ਪਲੀਜ਼ ਲੱਭ ਲਿਓ ਜੇ ਮਿਲੇ ਤਾਂ।
ਹਾਂ, ਮੈਂ ਲੱਭਦੀ ਆ, ਕੋਈ ਨਹੀਂ, ਤੂੰ ਵਗ ਜਾ, ਹੈ ਟੈਨਸ਼ਨ ਫ੍ਰੀ ਹੋ ਕੇ ਜਾਈ।
ਠੀਕ ਹੈ ਦੀਦੀ।
ਹਾਂ, ਬਾਹਲੀ ਟੈਨਸ਼ਨ ਨਾ ਲੈ। ਲੈ ਦੱਸ।
ਲੈ ਦੇਖ ਲਾ, ਕਿੰਨਾ ਟਾਈਮ ਹੋ ਗਿਆ, 6 ਵੱਜ ਗਏ ਸਵੇਰ ਦੇ, ਮਨੂ ਹਜੇ ਤੱਕ ਉੱਠੀ ਨਹੀਂ ਹੈ, ਫਿਰ ਲੇਟ ਹੋ ਜੂਗੀ ਡਿਊਟੀ ਤੇ। ਉਹਦੇ ਵੀ ਇਹਦੀ ਬੱਸ ਲੰਘ ਗਈ ਸੀ। ਚੱਲ ਮੈਂ ਹੀ ਉਠਾਨੀ ਆ ਇਹਨੂੰ। ਲੈ, ਦਰਵਾਜ਼ਾ ਵੀ ਖੁੱਲਿਆ ਹੀ ਆ। ਮਨੂ, ਇਹ ਮਨੂ, ਉੱਠ ਖੜ, 6 ਵੱਜ ਗਏ, ਦੇਖ ਲੈ, ਡਿਊਟੀ ਤੇ ਨਹੀਂ ਜਾਣਾ ਤੂੰ? ਲੇਟ ਹੋ ਜਾਏਂਗੀ ਫਿਰ।
ਓਹੋ, ਉੱਠਦੀ ਹਾਂ ਦੀਦੀ, ਸੌਰੀ, ਉਹ ਨਾ ਅੱਖ ਜਿਹੀ ਲੱਗ ਗਈ ਸੀ ਜ਼ਿਆਦਾ, ਪਤਾ ਹੀ ਨਹੀਂ ਲੱਗਿਆ ਕਦੋਂ ਟਾਈਮ ਹੋ ਗਿਆ।
ਹਾਂ, ਮੈਂ ਤਾਂ ਉਹੀ ਕਹੀ ਜਾਨੀ ਆ, ਮੈਂ ਕਿਹਾ ਲੈ ਇੰਨੀ ਸਵੇਰ ਹੋ ਗਈ, ਮੈਂ ਚਾਹ ਵੀ ਬਣਾ ਲਈ, ਅੱਜ ਉੱਠੀ ਨਹੀਂ ਹੈਗੀ। ਬੱਸ ਨਿਕਲ ਜੂ ਫਿਰ ਤੇਰੀ, ਉਹਦੇ ਵੀ ਤੇਰੀ ਬੱਸ ਨਿਕਲ ਗਈ ਸੀ।
ਹਾਂਜੀ, ਕੋਈ ਗੱਲ ਨਹੀਂ ਦੀਦੀ, ਉੱਠਦੀ ਹਾਂ ਮੈਂ।
ਹੋਰ ਉੱਠ ਜਾ। ਨਾਲੇ ਮੈਂ ਤੈਨੂੰ ਐਂ ਕਹਿੰਦੀ ਸੀ, ਆ ਗੇਟ ਸਮਾਰ ਕੇ ਲਾ ਲਿਆ ਕਰ, ਮੱਛਰ ਆ ਜਾਂਦੇ ਨੇਗੇ ਅੰਦਰ।
ਅੱਛਾ, ਲਾਇਆ ਸੀ ਦੀਦੀ ਗੇਟ ਤਾਂ ਮੈਂ, ਖੁੱਲ੍ਹਾ ਤਾਂ ਕਦੇ ਛੱਡਿਆ ਨਹੀਂ।
ਲਾਇਆ ਸੀ ਆ, ਫਿਰ ਕੁੰਡਾ ਕਿਵੇਂ ਖੁੱਲਾ ਰਹਿ ਗਿਆ? ਸਮਾਰ ਕੇ ਲਾ ਲਿਆ ਕਰ, ਆ ਕੱਲਾ ਭੇੜਿਆ ਹੀ ਹੋਇਆ ਸੀ ਗੇਟ।
ਅੱਛਾ, ਚਲੋ ਕੋਈ ਗੱਲ ਨਹੀਂ ਦੀਦੀ, ਲੱਗਦਾ ਚੰਗੀ ਤਰ੍ਹਾਂ ਗੇਟ ਮੇਰੇ ਤੋਂ ਲੱਗਿਆ ਨਹੀਂ ਹੋਣਾ ਹੈਗਾ, ਅੱਗੇ ਤੋਂ ਮੈਂ ਧਿਆਨ ਰੱਖੂੰਗੀ। ਹਾਂ ਸੱਚੀ ਦੀਦੀ, ਨਾਲੇ ਮੇਰੇ ਪੈਸਿਆਂ ਦਾ ਪਤਾ ਲੱਗਿਆ ਕੁਛ?
ਨਾ, ਪੈਸਿਆਂ ਦਾ ਤਾਂ ਮੇਰੀ ਗੱਲ ਸੁਣ ਲਾ, ਕੁਛ ਨਹੀਂ ਪਤਾ ਲੱਗਿਆ। ਤੇਰੇ ਜਾਣ ਮਗਰੋਂ ਨਾ ਮੈਂ ਤਾਂ ਪਹਿਲਾਂ ਝਾੜੂ ਲਾਇਆ, ਪੋਚਾ ਲਾਇਆ, ਫਿਰ ਹਾਰ ਕੇ ਮੈਂ ਸਾਰਾ ਕਮਰਾ ਵੀ ਧੋ ਲਿਆ, ਮੈਨੂੰ ਕਿਤੇ ਨਹੀਂ ਦਿਖੇ ਤੇਰੇ ਪੈਸੇ।
ਅੱਛਾ, ਚਲੋ ਕੋਈ ਗੱਲ ਨਹੀਂ ਦੀਦੀ, ਮੇਰੀ ਤਨਖਾਹ ਆਉਣ ਨੂੰ ਤਾਂ ਹਾਲੇ ਟਾਈਮ ਹੈ। ਮੈਂ ਨਾ ਕਿਸੇ ਕੁੜੀ ਤੋਂ 5000 ਉਧਾਰਾ ਫੜਿਆ।
ਅੱਛਾ, ਲੈ ਪੈਸੇ ਫੜਨ ਨੂੰ ਕੀ ਸੀ, 2 ਦਿਨ ਬਾਅਦ ਦੇ ਦਿੰਦੀ, ਐ ਉਧਾਰ ਚੜਾਈ ਜਾਨੀ ਆਪਣੇ ਸਿਰ ਤੇ।
ਕੋਈ ਗੱਲ ਨਹੀਂ ਦੀਦੀ, ਤੁਹਾਨੂੰ ਵੀ ਤਾਂ ਲੋੜ ਆ। ਚਲੋ ਕੋਈ ਨਹੀਂ, ਮੈਂ ਤੁਹਾਨੂੰ ਪੈਸੇ ਦੇ ਦਿੰਦੀ ਹਾਂ।
ਚੱਲ ਫਿਰ ਜੇ ਤੂੰ ਕਹਿਨੀ ਆ ਫੜਾ ਹੀ ਦੇ, ਹੋਰ ਕੀ ਆ।
ਹੋਰ ਕੀ ਆ ਦੀਦੀ, ਮੈਨੂੰ ਤਾਂ ਆਪ ਟੈਨਸ਼ਨ ਪਈ ਰਹਿੰਦੀ ਆ ਵੀ ਜਲਦੀ ਜਲਦੀ ਤੁਹਾਨੂੰ ਪੈਸੇ ਦੇਵਾਂ।
ਹਾਂ, ਫਿਰ ਜਿਹੜੇ ਕੱਲ ਨੂੰ ਦੇਣੇ ਆ ਉਹ ਅੱਜ ਹੀ ਫੜਾ ਦੇ ਜੇ ਹਨਾ ਹੈਗੇ ਨੇ ਤਾਂ।
ਹਾਂਜੀ। ਹੈਂ, ਆ ਪੈਸੇ ਕਿੱਥੇ ਗਏ ਫੇਰ?
ਕੀ ਹੋ ਗਿਆ?
ਆ ਦੀਦੀ, ਮੇਰੇ ਪੈਸੇ ਹੁਣ ਫੇਰ ਨਹੀਂ ਹੈਗੇ। ਆ 500 ਰੁਪਈਆ ਵਿੱਚ।
ਮੈਨੂੰ ਫੜਾ ਤੂੰ। ਹੈਂ, ਲੈ ਆਹ ਤਾਂ ਸੱਚੀ 500 ਹੀ ਹੈ ਇਹਦੇ 'ਚ।
ਤੇਰੇ ਪੈਸੇ ਜਾਂਦੇ ਕਿੱਥੇ ਆ? ਤੂੰ ਮੇਰੀ ਗੱਲ ਸੁਣ, ਧਿਆਨ ਨਾਲ ਯਾਦ ਕਰ। ਦੇਖ, ਰੋਜ਼-ਰੋਜ਼ ਇਹੋ ਜਿਹੀਆਂ ਗੱਲਾਂ ਕਰਨੀਆਂ ਚੰਗੀ ਗੱਲ ਨਹੀਂ ਹੁੰਦੀ। ਵੀ ਤੂੰ ਰਾਤ ਯਾਦ ਨਾਲ ਪੈਸੇ ਪਾਏ ਸੀ ਜਦੋਂ ਲਿਆਂਦੇ ਨੇ ਉਤੋਂ?
ਦੀਦੀ, ਮੈਨੂੰ ਸਹੁੰ ਲੱਗੇ, ਜਿਹਦੀ ਮਰਜ਼ੀ ਸਹੁੰ ਖਵਾ ਲਓ, ਰਾਤੀ ਮੈਂ ਰੋਟੀ ਖਾਣ ਤੋਂ ਪਹਿਲਾਂ ਪਰਸ 'ਚ ਪੈਸੇ ਪਾ ਕੇ ਸੁੱਤੀ ਆ, ਮੈਨੂੰ ਚੰਗੀ ਤਰ੍ਹਾਂ ਯਾਦ ਆ।
ਸਰਾਣੇ ਸਰੂਣੇ ਥੱਲੇ ਦੇਖ ਲੈ, ਕਈ ਵਾਰੀ ਬੰਦਾ ਰੱਖ ਦਿੰਦਾ।
ਦੀਦੀ, ਜਦ ਮੈਂ ਰੱਖੇ ਹੀ ਨਹੀਂ ਹੈਗੇ, ਮੈਂ ਕਹਿ ਰਹੀ ਹਾਂ ਤੁਹਾਨੂੰ, ਆਹ 500 ਰੁਪਏ ਵਿੱਚ ਪਿਆ ਤੇ ਬਾਕੀ ਪੈਸੇ ਹੈ ਨਹੀਂ ਇਹ 'ਚ।
ਲੈ, ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਵੀ ਤੇਰੇ ਪੈਸੇ ਜਾਂਦੇ ਕਿੱਥੋਂ ਆ। ਦੇਖ ਲੈ, ਮੇਰੀ ਗੱਲ ਸੁਣ, ਮੇਰੇ ਘਰੋਂ ਨਾ ਕਦੇ 1 ਰੁਪਈਆ ਵੀ ਨਹੀਂ ਨਿਕਲਿਆ। ਆ ਤੂੰ ਪਹਿਲੀ ਕੁੜੀ ਆ ਜਿਹਦੇ ਭਾਈ ਐ ਪੈਸੇ ਨਿਕਲ ਜਾਂਦੇ ਨੇ। ਨਾਲੇ ਪਤਾ, ਮੇਰੀ ਗੱਲ ਦਾ ਗੁੱਸਾ ਨਾ ਕਰੀ, ਜੇ ਤੈਨੂੰ ਕਿਸੇ ਤੇ ਸ਼ੱਕ ਆ ਤਾਂ ਤੂੰ ਸਾਫ਼ ਕਹਿ ਦੇ। ਐ ਰੋਜ਼-ਰੋਜ਼ ਪੈਸੇ ਨਿਕਲ ਜਾਣੇ ਸਹੀ ਜੀ ਗੱਲ ਨਹੀਂ ਲੱਗਦੀ ਮੈਨੂੰ।
ਨਾ ਨਾ ਦੀਦੀ, ਮੈਂ ਕਿਹਦੇ ਤੇ ਸ਼ੱਕ ਕਰਨਾ ਭਲਾ? ਮੈਨੂੰ ਤਾਂ ਖੁਦ ਨੂੰ ਸਮਝ ਨਹੀਂ ਆ ਰਹੀ ਕਿ ਮੇਰੇ ਨਾਲ ਹੋਈ ਕੀ ਜਾਂਦਾ। ਪਤਾ ਨਹੀਂ ਰੋਜ਼-ਰੋਜ਼ ਮੇਰੇ ਪੈਸੇ ਕਿੱਥੇ ਜਾ ਰਹੇ ਨੇ। ਨਾਲੇ ਦੀਦੀ, ਮੈਂ ਤਾਂ ਇੰਨੀਆਂ ਮਿੰਨਤਾਂ ਕਰਕੇ ਉਹ ਤੋਂ ਪੈਸੇ ਲਏ ਸੀ। ਚਲੋ ਉਹ ਗੱਲ ਅਲੱਗ ਆ ਵੀ ਹਾਂ ਸਾਡਾ ਲੈਣਾ ਦੇਣਾ ਚੱਲਿਆ ਰਹਿੰਦਾ, ਪਰ ਹੁਣ ਮੈਂ ਉਹਨੂੰ ਕੀ ਜਵਾਬ ਦਊਂਗੀ? ਉਹਨੂੰ ਕਿੱਥੋਂ ਪੈਸੇ ਵਾਪਸ ਕਰੂੰਗੀ ਮੈਂ?
ਹੁਣ ਤੂੰ ਆਪ ਸਿਆਣੀ, ਦੱਸ ਮੈਂ ਕੀ ਕਰ ਸਕਦੀ ਆ? ਮੈਂ ਤਾਂ ਤੇਰੇ ਮਗਰੋਂ ਨਾ ਤੇਰੇ ਕਮਰੇ 'ਚ ਊਈਂ ਨਹੀਂ ਵੜਦੀ। ਪਤਾ ਆਪਾਂ ਤਾਂ ਭਾਈ ਡਰ ਲੱਗਦਾ, ਅਗਲੇ ਦੀ ਸੌ ਚੀਜ਼ ਪਈ ਹੁੰਦੀ ਆ, ਕਿਤੇ ਇੱਧਰ ਉੱਧਰ ਅਗਲੇ ਤੋਂ ਗਲਤੀ ਨਾਲ ਕਿਤੇ ਡਿੱਗ ਜੇ, ਨਾਮ ਦੂਜੇ ਬੰਦੇ ਤੇ। ਆਪਾਂ ਨਹੀਂ ਭਾਈ ਕਿਸੇ ਦਾ ਵੀ ਬੂਹਾ ਖੋਲਦੇ ਹੁੰਦੇ।
ਦੀਦੀ, ਮੈਂ ਸੱਚੀ ਕਹਿ ਰਹੀ ਹਾਂ, ਮੇਰੇ ਨਾਲ ਅੱਜ ਤੱਕ ਕਦੇ ਇਹੋ ਜਿਹਾ ਕੁਝ ਨਹੀਂ ਹੋਇਆ। ਪਤਾ ਨਹੀਂ ਆਹ ਹੁਣ ਕਿਉਂ ਇਦਾਂ ਦਾ ਕੁਝ ਹੋ ਰਿਹਾ ਮੇਰੇ ਨਾਲ।
ਨਹੀਂ, ਮੈਂ ਕਦੋਂ ਕਹਿੰਨੀ ਆ ਵੀ ਤੇਰੇ ਨਾਲ ਇਹੋ ਜਿਹਾ ਹੋਵੇ? ਮੈਂ ਤਾਂ ਆਪ ਫਿਕਰਾਂ 'ਚ ਪਈ ਹੋਈ ਆ ਵੀ ਜਦੋਂ ਤੂੰ ਧਿਆਨ ਲੱਗੀ ਤੇਰੇ ਪੈਸੇ ਨਿਕਲਣ ਲੱਗ ਗਏ। ਲੈ, ਸਾਡੇ ਕਦੇ ਨਹੀਂ, ਦੇਖ ਲੈ, ਇੰਨੇ ਰਿਸ਼ਤੇਦਾਰ ਵੀ ਸਾਡੇ ਘਰੇ ਹੁੰਦੇ, ਪਹਿਲਾਂ ਵੀ ਇੱਕ ਕੁੜੀ ਰਹਿੰਦੀ ਸੀ, ਕਿਸੇ ਦਾ ਰੁਪਈਆ ਨਹੀਂ ਕਦੇ ਨਿਕਲਿਆ। ਆ ਤੇਰੇ ਹੀ ਪੈਸੇ ਨਿਕਲਣ ਲੱਗੇ ਨੇ ਸੱਚੀ।
ਦੀਦੀ, ਤੁਸੀਂ ਮੇਰੇ ਤੇ ਯਕੀਨ ਕਿਉਂ ਨਹੀਂ ਕਰਦੇ ਪਏ? ਭਲਾ ਮੈਂ ਝੂਠ ਕਿਉਂ ਬੋਲੂੰਗੀ? ਮੈਨੂੰ ਝੂਠ ਬੋਲ ਕੇ ਕੀ ਮਿਲੂਗਾ?
ਚੱਲ ਕੋਈ ਗੱਲ ਨਹੀਂ, ਫਿਰ ਮੇਰੀ ਗੱਲ ਸੁਣ, ਹੈ ਹੁਣ ਐ ਰੋਣ ਧੋਣ ਨਾਲ ਥੋੜਾ ਕੁਝ ਹੋ ਜਾਊਗਾ। ਉਹ ਤੇਰਾ ਦੇਖ ਲੈ ਟਾਈਮ ਵੀ ਹੋਈ ਜਾਂਦਾ, ਉੱਧਰ ਦੇਖ ਲੈ ਘੜੀ ਕੰਨੀ, ਮੁੜ ਕੇ ਤੇਰੀ ਬੱਸ ਵੀ ਨਿਕਲ ਜੂਗੀ। ਜਾਂ ਤਿਆਰ ਹੋ ਜਾ।
ਚਲੋ ਠੀਕ ਹੈ ਦੀਦੀ, ਮੈਂ ਤਿਆਰ ਹੁੰਨੀ ਆ, ਪਰ ਪਲੀਜ਼ ਤੁਸੀਂ ਇਹ ਚੰਗੀ ਤਰ੍ਹਾਂ ਦੇਖ ਲਿਓ, ਜੇ ਮਿਲ ਗਏ ਤਾਂ।
ਕੋਈ ਨਹੀਂ, ਮੈਂ ਤੇਰੇ ਮਗਰੋਂ ਨਾ ਹੁਣ ਸਾਰਾ ਘਰ ਫੇਰ ਲੱਭੂੰਗੀ। ਹੋਰ ਮੈਂ ਤਾਂ ਬਾਹਰ ਵਿਹੜੇ ਤੱਕ ਜਾ ਕੇ ਆਉਂਗੀ। ਕਈ ਵਾਰੀ ਬੰਦਾ ਘੁੰਮਦਾ ਫਿਰਦਾ ਜੇਬ 'ਚ ਪਾਏ ਹੋਣ। ਦਿਮਾਗ ਅੱਜ ਕੱਲ ਤੈਨੂੰ ਨਹੀਂ ਪਤਾ, ਦਿਮਾਗ ਤੇ ਕਾਫੀ ਲੋਡ ਰਹਿੰਦਾ, ਯਾਦ ਨਹੀਂ ਨਾ ਰਹਿੰਦਾ ਕਈ ਵਾਰੀ।
ਨਾ ਨਾ ਦੀਦੀ, ਮੈਨੂੰ ਯਾਦ ਆ, ਤੁਸੀਂ ਯਕੀਨ ਕਿਉਂ ਨਹੀਂ ਕਰਦੇ ਮੇਰੇ ਤੇ?
ਉਹ ਮੈਂ ਤਾਂ ਯਕੀਨ ਕਰ ਲੂੰ, ਕੀ ਕਹੀ ਜਾਨੀ ਐ। ਮੈਂ ਤਾਂ ਆਪ ਸੌ ਜਗ੍ਹਾ ਤੇ ਰੱਖ ਕੇ ਪੈਸੇ ਭੁੱਲ ਜਾਨੀ ਐ। ਦਿਮਾਗ ਤੇ ਲੋਡ ਇੰਨਾ ਰਹਿੰਦਾ, ਬੀਪੀ ਵਧਿਆ ਹੁੰਦਾ, ਪਤਾ ਨਹੀਂ ਚੱਲਦਾ। ਐਂ ਕਰ, ਜਾ ਉੱਠ ਖੜ, ਚਾਹ ਬਣੀ ਪਈ ਐ, ਨਾਲੇ ਚਾਹ ਪੀ ਲੈ, ਨਾਲੇ ਤਿਆਰ ਹੋ ਜਾ, ਚੰਗਾ? ਫਿਰ ਲੇਟ ਹੋ ਜਾਏਗੀ ਐਵੇਂ। ਫਿਕਰ ਨਾ ਕਰ, ਕੋਈ ਨਹੀਂ, ਪੈਸੇ ਲੱਭ ਜਾਣਗੇ, ਚੰਗਾ?
ਹਾਏ ਰੱਬਾ, ਆ ਕੀ ਹੋਈ ਜਾਂਦਾ ਮੇਰੇ ਨਾਲ? ਹਫਤਾ ਹੋਇਆ ਹਾਲੇ ਮੈਨੂੰ ਇੱਥੇ ਆਈ ਨੂੰ ਤੇ ਦੋ ਵਾਰ ਮੇਰੇ ਪੈਸੇ ਕੱਢੇ ਗਏ। ਇੱਕ ਤਾਂ ਕਿਰਾਇਆ ਗਲ ਪੈ ਗਿਆ, ਉੱਪਰ ਜਿਹੜੇ ਉਧਾਰ ਮੰਗੇ ਹੋਏ ਪੈਸੇ ਉਹ ਵੀ ਗਲ ਪੈ ਗਏ। ਕੀ ਕਰੂੰਗੀ ਹੁਣ ਮੈਂ?
ਸਤਿ ਸ੍ਰੀ ਅਕਾਲ ਭਾਬੀ।
ਵੇ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਦੇਖ ਲਾ ਦਿਉਰਾ, ਲੱਗ ਗਿਆ ਤੇਰਾ ਟਾਈਮ ਫਿਰ ਘਰੇ ਆਉਣ ਦਾ।
ਉਹ ਹੋਰ ਭਾਬੀ, ਪੜ੍ਹਾਈ ਪੂਰੀ ਹੋ ਗਈ ਸੀ, ਮੈਂ ਕਿਹਾ ਚੱਲ ਹੁਣ ਘਰੇ ਚੱਲਦੇ ਆਂ।
ਵੇ ਵਧੀਆ ਹੋਇਆ ਤੇਰੀ ਪੜ੍ਹਾਈ ਪੂਰੀ ਹੋ ਗਈ। ਨਾਲੇ ਮੇਰੀ ਗੱਲ ਸੁਣ।
ਹਾਂ ਭਾਬੀ।
ਤੂੰ ਆਪਣੇ ਬਾਈ ਨੂੰ ਫੋਨ ਕਰ ਲੈਂਦਾ ਨਾ ਵੇ, ਤੈਨੂੰ ਅੱਡੇ ਤੇ ਲੈ ਆਉਂਦਾ।
ਭਾਬੀ, ਫੋਨ ਕੀਤੇ ਸੀ ਦੋ ਤਿੰਨ ਵਾਰੀ, ਜੇ ਬਾਈ ਫੋਨ ਚੱਕੇ ਫੇਰ ਹੀ ਆ, ਫੋਨ ਤਾਂ ਚੱਕਿਆ ਨਹੀਂ।
ਵੇ ਕੀ ਕਰਾਂ, ਇਹਨੂੰ ਕਿਹੜਾ ਪਤਾ ਲੱਗਦਾ, ਉਹ ਅੰਦਰ ਪਿਆਗਾ ਨਸ਼ੇ ਪੱਤੇ ਕਰਕੇ।
ਨਸ਼ੇ ਕਰਦਾ ਬਾਈ? ਹੁਣ ਤਾਂ ਉਹਦੀ ਸੁਧਰਦੀ ਉਮਰ ਸੀ, ਵਿਆਹ ਹੋ ਗਿਆ, ਹੁਣ ਆਹ ਕਿਹੜੇ ਚੱਕਰਾਂ 'ਚ ਪੈ ਗਿਆ ਉਹ?
ਵੇ ਕਾਹਨੂੰ ਸੁਧਰਨ ਦੀ ਉਮਰ ਸੀ, ਇਹੋ ਜਿਹੇ ਬੰਦੇ ਸੁਧਰਦੇ ਹੁੰਦੇ ਨੇ, ਭਾਵੇਂ ਵਿਆਹ ਹੋ ਜੇ ਭਾਵੇਂ ਨਾ ਹੋਵੇ।
ਉਹ ਚੱਲ ਕੋਈ ਨਾ ਭਾਬੀ, ਹੁਣ ਮੈਂ ਇੱਥੇ ਆ ਗਿਆ ਨਾ, ਹੁਣ ਮੈਂ ਦੇਖਦਾ ਬਾਈ ਕਿਵੇਂ ਕਰੂ ਨਸ਼ੇ।
ਵੇ ਤੂੰ ਕੀ ਕਰ ਲੇਗਾ? ਮੇਰਾ ਤਾਂ ਕਦੇ ਕਦੇ ਐਂ ਜੀ ਕਰਦਾ ਵੀ ਇਹਨੂੰ ਛੱਡ ਕੇ ਆਪਦੇ ਪੇਕੇ ਵਗ ਜਾ।
ਨਾ ਭਾਬੀ, ਆਹ ਕਿਹੜੀਆਂ ਗੱਲਾਂ ਕਰਦੀ ਆਂ ਤੂੰ? ਇਹੋ ਜਿਹਾ ਕੁਛ ਨਾ ਸੋਚਿਆ ਕਰ। ਤੇ ਮੇਰਾ ਕੀ ਬਣੂਗਾ? ਤੂੰ ਤਾਂ ਮੇਰੀ ਮਾਵਾਂ ਵਰਗੀ ਭਾਬੀ ਐ, ਤੇਰੇ ਕਰਕੇ ਤਾਂ ਮੈਂ ਇੱਥੇ ਆ।
ਵੇ ਕਮਲਿਆ, ਮੈਂ ਵੀ ਤੇਰੇ ਕਰਕੇ ਚੁੱਪ ਕਰ ਜੰਨੀ ਆ ਵੀ ਜੇ ਮੈਂ ਆਹ ਘਰ ਛੱਡ ਗਈ ਨਾ ਤੇ ਇਹਨੇ ਤਾਂ ਪਹਿਲੀ ਗੱਲ ਸਾਰਾ ਘਰ ਵੇਚ ਕੇ ਖਾ ਜਾਣਾ, ਤੇ ਤੂੰ ਕਿੱਧਰ ਨੂੰ ਜਾਏਗਾ? ਤੈਨੂੰ ਮੇਰੇ ਬਿਨਾਂ ਤਾਂ ਕਿਸੇ ਨੇ ਪੁੱਛਣਾ ਵੀ ਨਹੀਂ।
ਉਹੀ ਤਾਂ ਗੱਲ ਆ ਭਾਬੀ, ਤੂੰ ਕਿਤੇ ਨਹੀਂ ਜਾਣਾ। ਕੋਈ ਨਾ, ਬਾਈ ਨੂੰ ਮੈਂ ਆਪੇ ਸਮਝਾਉਂਗਾ, ਸੁਧਰ ਜੂਗਾ।
ਤੈਨੂੰ ਪਤਾ ਕਿੰਨਾ ਲਹੂ ਪੀਂਦਾਗਾ ਘਰੇ ਮੇਰਾ ਇਹ, ਸਾਰਾ ਦਿਨ ਅੰਦਰ ਪਿਆ ਰਹਿ।
ਭਾਬੀ, ਤੂੰ ਮੈਨੂੰ ਫੋਨ ਕਰਕੇ ਵੀ ਨਹੀਂ ਦੱਸਿਆ।
ਵੇ ਤੈਨੂੰ ਕੀ ਦੱਸਦੀ, ਮੈਂ ਤਾਂ ਆਪ ਸਾਰਾ ਦਿਨ ਤੱਪੀ ਰਹਿੰਦੀ ਆ ਘਰ ਦੇ ਕੰਮਾਂ ਦੇ ਵਿੱਚ। ਚੱਲ ਮੇਰੀ ਗੱਲ ਸੁਣ, ਬਾਹਲੀਆਂ ਗੱਲਾਂ ਨਾ ਕਰਾਂ ਮੈਂ, ਮੈਂ ਚਾਹ ਚੂ ਬਣਾਉਣੀ ਆ, ਤੂੰ ਪੈ ਜਾ ਅੰਦਰ।
ਹਾਂ ਕੋਈ ਨਾ ਭਾਬੀ, ਤੇ ਲਾਈਟ ਹੈਗੀ ਆ ਫਿਰ? ਤੈਨੂੰ ਪਤਾ ਏਸੀ ਬਿਨਾਂ ਤਾਂ ਨੀਂਦ ਵੀ ਨਹੀਂ ਆਉਣੀ ਮੈਨੂੰ।
ਅੱਛਾ ਸੱਚ ਲੈ, ਉਹ ਕਮਰੇ 'ਚ ਨਾ ਜਾਈ ਹੁਣ ਸੱਚ ਤੂੰ।
ਕਿਉਂ ਭਾਬੀ?
ਮੇਰੀ ਗੱਲ ਸੁਣ, ਮੈਂ ਨਾ ਉਹ ਕਮਰਾ ਕਿਰਾਏ ਤੇ ਦੇਤਾ।
ਭਾਬੀ, ਜਦੋਂ ਤੈਨੂੰ ਪਤਾ ਵੀ ਮੈਂ ਥੋੜੇ ਦਿਨਾਂ ਨੂੰ ਆਉਣਾ, ਫਿਰ ਤੂੰ ਕਿਰਾਏ ਤੇ ਕਾਹਤੋਂ ਦੇਤਾ ਕਮਰਾ?
ਓਹੋ, ਮੀਂਹ ਬਾਹਲਾ ਪੈਂਦਾ ਸੀ, ਆ ਦੋ ਕੁ ਦਿਨ ਦੀ ਗੱਲ ਆ। ਉਹ ਕੁੜੀ ਵਿਚਾਰੀ ਨਾ ਇੱਕ ਤੜਫੀ ਫਿਰਦੀ ਸੀ, ਕਹਿੰਦੀ ਮੈਨੂੰ ਕੋਈ ਕਮਰਾ ਦੇ ਦਿਓ ਕਿਰਾਏ ਤੇ। ਮੈਂ ਤਰਸ ਖਾ ਕੇ ਉਹਨੂੰ ਵਿਚਾਰੀ ਨੂੰ ਦੇਤਾ। ਆ ਬਠਿੰਡੇ ਡਿਊਟੀ ਕਰਦੀ ਆ, ਸਰਕਾਰੀ ਟੀਚਰ ਆ ਉਹ।
ਅੱਛਾ ਕਿ ਚੱਲ ਕੋਈ ਨਾ ਭਾਬੀ, ਹੁਣ ਤਾਂ ਮੈਂ ਇੱਥੇ ਪੱਕੇ ਡੇਰੇ ਲਾ ਲੈਨੇ ਆ, ਨਾ ਜਾਊਂ ਉਧਰ ਦੂਜੇ ਕਮਰੇ 'ਚ ਪੈ ਜਾਊਂ।
ਚੱਲ ਮੇਰੀ ਗੱਲ ਸੁਣ, ਆ ਸਾਰਾ ਘਰ ਤੇਰਾ ਹੀ ਹੈ, ਜਿੱਥੇ ਮਰਜ਼ੀ ਪੈ ਜਾ।
ਚੱਲ ਕੋਈ ਨਾ ਭਾਬੀ, ਤੂੰ ਬਣਾ ਲਾ ਚਾਹ ਪਾਣੀ ਤੇ ਮੈਂ ਪੈਣਾ ਅੰਦਰ।
ਹਾਂ ਚੰਗਾ, ਪੈ ਜਾ।
ਤੇ ਕਣਕ ਕੁਣਕ ਵੱਢ ਲਈ ਕਿ ਵੱਢੀ ਨਹੀਂ ਹਜੇ?
ਕੋਈ ਨੀ। ਬੇ ਸੱਚ, ਮੈਂ ਤੈਨੂੰ ਉਹਦੇ ਕਰਕੇ ਫੋਨ ਤਾਂ ਕਰਨਾ ਸੀ ਕਈ ਦਿਨਾਂ ਦਾ। ਲੋਕਾਂ ਨੇ ਤਾਂ ਕਣਕਾਂ ਵੱਢ ਲੀਆਂ ਹੈ ਤੇ ਆਹ ਦੇਖ ਲੈ ਅੰਦਰ ਪਿਆਗਾ, ਇਹਨੂੰ ਮਰਨੇ ਨੂੰ ਕਿਸੇ ਦਾ ਨਹੀਂ ਪਤਾ।
ਚੱਲ ਤੂੰ ਟੈਨਸ਼ਨ ਨਾ ਲੈ, ਹੁਣ ਮੈਂ ਆ ਗਿਆ, ਆਪੇ ਕਣਕ ਵਢਾ ਦੂੰ ਹੁਣ ਕੱਲ ਨੂੰ ਮੈਂ।
ਚੱਲ ਕਰਾ ਦੀ।
ਹਾਂ ਠੀਕ ਆ ਭਾਬੀ।
ਹੋਰ।
ਹੈਂ, ਨਾ ਆ ਮੇਰੇ ਕਮਰੇ 'ਚ ਕੌਣ ਪਿਆ? ਦੀਦੀ ਤਾਂ ਕਹਿੰਦੀ ਸਾਡੇ ਘਰੇ ਕੋਈ ਵੜਦਾ ਨਹੀਂ ਹੈਗਾ। ਨਾ ਦੀਦੀ ਨੇ ਇਹਨੂੰ ਦੇਖਿਆ ਹੀ ਨਹੀਂ ਹੈਗਾ, ਕਿਵੇਂ ਲਿਟਿਆ ਪਿਆ। ਉਹ ਹੈਲੋ ਮਿਸਟਰ, ਹੈਲੋ, ਤੁਸੀਂ ਕੌਣ?
ਹਾਏ ਓਏ, ਕਿੰਨੀ ਸੋਹਣੀ ਆ।
ਕਿੱਧਰ ਖੋ ਗਏ? ਮੈਂ ਪੁੱਛ ਰਹੀ ਹਾਂ ਤੁਸੀਂ ਕੌਣ ਹੋ ਤੇ ਇੱਥੇ ਕੀ ਕਰਦੇ ਹੋ ਮੇਰੇ ਕਮਰੇ 'ਚ?
ਉਹ ਮੈਨੂੰ ਤਾਂ ਨਾ ਜੀ ਏਸੀ ਤੋਂ ਬਿਨਾਂ ਨੀਂਦ ਨਹੀਂ ਆਉਂਦੀ, ਮੈਂ ਤਾਂ ਕਰਕੇ ਇੱਧਰ ਆ ਕੇ ਪੈ ਗਿਆ ਸੀਗਾ। ਤੇ ਤੁਸੀਂ ਕੌਣ?
ਨਾ ਫਿਰ ਇਹੀ ਮੈਂ ਪੁੱਛ ਰਹੀ ਹਾਂ ਵੀ ਤੁਸੀਂ ਕੌਣ ਹੋ? ਨਾਲੇ ਜੇ ਏਸੀ ਤੋਂ ਬਿਨਾਂ ਨੀਂਦ ਨਹੀਂ ਆਉਂਦੀ ਤਾਂ ਤੁਹਾਨੂੰ ਮੇਰਾ ਹੀ ਕਮਰਾ ਲੱਭਿਆ ਸੀ?
ਉਹ ਜਦੋਂ ਏਸੀ ਇੱਧਰ ਲੱਗਿਆ ਫਿਰ ਮੈਂ ਤਾਂ ਇੱਧਰ ਆ ਕੇ ਪੈਣਾ ਸੀ।
ਉਹ
ਭਾਬੀ ਆਹ ਦੇਖੋ, ਪਤਾ ਨਹੀਂ ਕੌਣ ਹੈ ਮੈਂਟਲ ਜਿਹਾ, ਆ ਮੇਰੇ ਕਮਰੇ 'ਚ ਆ ਕੇ ਪੈ ਗਿਆ। ਨਾ ਜੇ ਤੈਨੂੰ ਕਿਰਾਏ ਤੇ ਕਮਰਾ ਨਹੀਂ ਮਿਲਿਆ ਸੀ ਤਾਂ ਕਿਸੇ ਦੇ ਹੋਰ ਦੇ ਜਾ ਕੇ ਰਹਿ ਲੈਂਦਾ। ਮੈਂ ਤਾਂ ਆਪ ਇੰਨਾ ਔਖਾ ਕਿਰਾਏ ਤੇ ਕਮਰਾ ਲੱਭਿਆ।
ਓਹੋ, ਮੇਰੀ ਗੱਲ ਸੁਣ, ਮੈਂ ਤੈਨੂੰ ਸਹੀ ਦੱਸਾਂ, ਇਹ ਨਾ ਅਸਲ ਦੇ ਵਿੱਚ ਮੇਰਾ ਦਿਓਰ ਆ। ਇਹ ਸ਼ਹਿਰੋਂ ਪੜ੍ਹ ਕੇ ਆਇਆ, ਅੱਜ ਹੀ ਆਇਆ ਆ। ਅਸਲ 'ਚ ਇਹ ਕਮਰਾ ਵੀ ਨਾਲ ਇਹਦਾ ਹੀ ਸੀਗਾ। ਕਮਲਾ ਜਾ, ਮੈਂ ਤੈਨੂੰ ਮਨਾ ਵੀ ਕੀਤਾ ਸੀ, ਤੂੰ ਫੇਰ ਆ ਗਿਆ।
ਉਹ ਭਾਬੀ, ਤੈਨੂੰ ਦੱਸਿਆ ਤਾਂ ਸੀ ਮੈਨੂੰ ਨੀਂਦ ਨਹੀਂ ਆਉਂਦੀ, ਮੈਂ ਤਾਂ ਕਰਕੇ ਇੱਧਰ ਆ ਕੇ ਪੈ ਗਿਆ। ਇਹ ਤਾਂ ਮੇਰੇ ਗਲ ਹੀ ਪੈ ਗਏ।
ਉਹ ਸੌਰੀ, ਮੈਨੂੰ ਪਤਾ ਨਹੀਂ ਸੀ, ਮੈਂ ਸੋਚਿਆ ਪਤਾ ਨਹੀਂ ਕੌਣ ਪਿਆ। ਮੈਨੂੰ ਇਦਾਂ ਲੱਗਿਆ ਨਾ ਵੀ ਮੈਂ ਇੰਨਾ ਔਖਾ ਰੂਮ ਲਿਆ ਰੈਂਟ ਤੇ, ਤੁਸੀਂ
ਚਲੋ
ਹਾਂ।
ਵੀ ਰਹਿਣ ਆ ਗਏ।
ਨਹੀਂ ਨਹੀਂ, ਕੋਈ ਗੱਲ ਨਹੀਂ, ਉਹ ਤੇਰੇ ਤੋਂ ਗਲਤੀ ਲੱਗ ਗਈ ਹੈ ਨਾ। ਚੱਲ ਜਾ, ਭੱਗ ਜਾ, ਕੋਈ ਨਹੀਂ।
ਹਾਂ ਕੋਈ ਨਾ ਭਾਬੀ, ਮੈਂ ਉੱਧਰ ਦੂਜੇ ਕਮਰੇ 'ਚ ਪੈ ਜਾਣਾ ਜਾ ਕੇ।
ਹਾਂ ਹਾਂ, ਉੱਥੇ ਪੈ ਜਾ। ਖਾਲੀ ਕਮਰਾ ਦੇਖ ਕੇ ਅੰਦਰ ਪੈ ਗਿਆ ਨਾ, ਨਹੀਂ ਇਹਨੂੰ ਯਾਦ ਨਹੀਂ ਰਿਹਾ ਹੋਣਾ, ਨਾਲੇ ਮੈਂ ਦੱਸਿਆ ਵੀ ਸੀਗਾ।
ਭਾਬੀ ਸੌਰੀ, ਮਾੜਾ ਜਿਹਾ ਉਹਨਾਂ ਨੂੰ ਕਹਿ ਦਿਓ, ਮੈਂ ਤਾਂ ਬਹੁਤ ਰੂਡ ਬੋਲੀ ਆ।
ਨਹੀਂ ਚੱਲ ਕੋਈ ਗੱਲ ਨਹੀਂ, ਬਾਕੀ ਤੂੰ ਕਿਸੇ ਗੱਲ ਦਾ ਗੁੱਸਾ ਨਾ ਕਰੀ ਹੈ।
ਨਾ ਨਾ, ਕੋਈ ਗੱਲ ਨਹੀਂ ਭਾਬੀ, ਉਹਨਾਂ ਦਾ ਘਰ ਹੈ, ਉਹ ਜਦੋਂ ਮਰਜ਼ੀ ਬੈਠ ਉੱਠ ਸਕਦੇ। ਮੈਂ ਤਾਂ ਨਾ ਬਸ ਇੱਕਦਮ ਦੇਖ ਕੇ ਘਬਰਾ ਗਈ ਸੀ, ਮੈਂ ਕਿਹਾ ਪਤਾ ਨਹੀਂ ਕਮਰੇ 'ਚ ਕੌਣ ਆ।
ਚੱਲ ਕੋਈ ਗੱਲ ਨਹੀਂ, ਤੂੰ ਬੈਠ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੁਣੇ ਹੁਣੇ ਤੁਸੀਂ ਸਾਡੀ ਨਵੀਂ ਵੀਡੀਓ ਦੇਖ ਕੇ ਹਟੇ ਹੋ ਤੇ ਵੀਡੀਓ ਦੱਸੋ ਬਾਈ ਤੁਹਾਨੂੰ ਕਿੱਦਾਂ ਦੀ ਲੱਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਪਹਿਲਾ ਪਾਰਟ ਹੈ ਤੇ ਦੂਜਾ ਪਾਰਟ ਤੁਹਾਡੇ ਸਾਹਮਣੇ ਬਹੁਤ ਜਲਦ ਲੈ ਕੇ ਆਵਾਂਗੇ। ਜੇ ਤੁਸੀਂ ਇਸ ਪਾਰਟ ਨੂੰ ਪਿਆਰ ਦਿੰਦੇ ਹੋ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਦੱਸੋ ਫਿਰ ਕਿੱਦਾਂ ਦੀ ਲੱਗੀ। ਦੂਸਰਾ ਪਾਰਟ ਤੁਹਾਡੇ ਸਾਹਮਣੇ ਜ਼ਰੂਰ ਹਾਜ਼ਰ ਕਰਾਂਗੇ। ਸ਼ੇਅਰ ਜ਼ਰੂਰ ਕਰ ਦਿਆ ਕਰੋ, ਬਹੁਤ ਬਈ ਮਿਹਨਤ ਲੱਗਦੀ ਹੈ, ਸਪੋਰਟ ਕਰੋ ਜਿੰਨੀ ਹੋ ਸਕਦਾ ਤੁਹਾਡੇ ਭਰਾ ਨੂੰ, ਤੇ ਗਰੁੱਪਾਂ 'ਚ ਜ਼ਰੂਰ ਸ਼ੇਅਰ ਕਰ ਦਿਆ ਕਰੋ ਬਈ ਆਪਣੀ ਵੀਡੀਓ। ਤੇ ਅੱਗੇ ਨਵੇਂ ਤੋਂ ਨਵੇਂ ਕਨਸੈਪਟ ਲੈ ਕੇ ਆਵਾਂਗੇ, ਇਹ ਸੀਰੀਜ਼ ਵੀ ਤੋਰਾਂਗੇ। ਜੇ ਤੁਸੀਂ ਇਸ ਸੀਰੀਜ਼ ਨੂੰ ਵਧੀਆ ਪਿਆਰ ਦਿੰਦੇ ਹੋ, ਦਿਓ ਫਿਰ ਪਿਆਰ ਬਈ ਦੱਬ ਕੇ। ਮਿਲਦੇ ਹਾਂ ਨਵੇਂ ਪਾਰਟ ਦੇ ਨਾਲ ਬਹੁਤ ਜਲਦੀ। ਇਸ ਪਾਰਟ ਨੂੰ ਦਿਓ ਪਿਆਰ। ਮਿਲਦੇ ਹਾਂ ਨਵੇਂ ਪਾਰਟ ਦੇ ਨਾਲ। ਧੰਨਵਾਦ।